ਕੀ ਕਰ ਰਹੇ ਹੋ ਬਾਬਾ ਜੀ?
ਧੂਣਾ ਸੇਕ ਰਹੇ ਹਾਂ ਜੀ।
ਅੱਛਾ, ਤੇ ਅੱਜ ਫਿਰ ਸੰਗਤ ਆ ਰਹੀ ਆ ਤੁਹਾਡੇ ਕੋਲੇ?
ਹਾਂ, ਸੰਗਤ ਆਊਗੀ ਤਲਵੰਡੀ ਤੋਂ ਜੀ।
ਅੱਛਾ ਜੀ।
ਮਾਤਾ, ਭੈਣਾਂ, ਮਤਾਜਾਂ।
ਅੱਛਾ ਜੀ।
ਵੀਰ, ਭੈਣ, ਭਰਾ, ਵੱਡੇ ਬਜ਼ੁਰਗ।
ਠੀਕ ਹੈ ਜੀ।
ਸਭੀ ਆਪਣੇ ਕੋਲੇ ਆਉਣਗੇ।
ਠੀਕ ਹੈ ਜੀ।
ਆਪਾਂ ਤਾਂ ਕੁਛ ਨਹੀਂ ਕਰਨ ਵਾਲੇ, ਕਰਨਾ ਤਾਂ ਪਰਮਾਤਮਾ ਨੇ, ਵਾਹਿਗੁਰੂ ਨੇ।
ਅੱਛਾ ਜੀ।
ਆਪਾਂ ਤਾਂ ਇਕੱਲੀ ਭਗਤੀ ਲਈ ਬੈਠੇ ਹਾਂ।
ਤੇ ਬਾਬਾ ਜੀ, ਜਿਹੜੇ ਤੁਸੀਂ ਤੁਹਾਡੇ ਆ ਫੁੱਲ ਟੰਗੇ ਵੇ, ਇਹਨਾਂ ਦਾ ਕੀ ਕਾਰਨ ਆ?
ਇਹ ਫੁੱਲ ਤਾਂ ਜੀ ਵਾਹਿਗੁਰੂ ਦੀ ਕਿਰਪਾ ਦੇ ਨਾਲ ਲੱਗ ਗਏ। ਮੈਂ ਤਾਂ ਕੌਣ ਫੁੱਲ ਲਾਉਣ ਵਾਲਾ, ਬੂਝੇ ਨੂੰ ਬਣਾਉਣ ਵਾਲੇ ਤਾਂ ਮਾਲਕ ਹੈਗੇ।
ਅੱਛਾ ਜੀ।
ਆਪਾਂ ਤਾਂ ਉਹਨਾਂ ਦੇ ਪੁੱਤਰ ਹੈਗੇ।
ਬਾਬਾ ਜੀ, ਮੈਂ ਤੁਹਾਡਾ ਡੇਰਾ ਦੇਖਿਆ, ਤੁਸੀਂ ਤੁਹਾਡਾ ਬੈਠਣ ਨੂੰ ਪੂਰਾ ਪ੍ਰਬੰਧ ਆ, ਕੁਰਸੀਆਂ ਕਰਸੀਆਂ ਦਾ, ਬਹੁਤ ਦਰਖਤ ਲਾਏ ਵੇ ਆ ਤੁਸੀਂ।
ਹਾਂਜੀ।
ਇਹ ਤੁਹਾਡੀ ਦੇਣ ਆ, ਤੁਸੀਂ ਇਹ ਉਪਰਾਲਾ ਕਿਵੇਂ ਕੀਤਾ?
ਇਹ ਮਾਲਕ ਦਾ ਉਪਰਾਲਾ ਜੀ, ਸਾਡਾ ਉਪਰਾਲਾ ਕਾਹਦਾ ਹੈਗਾ?
ਅੱਛਾ ਜੀ।
ਇਹ ਤਾਂ ਸੰਗਤ ਦਾ ਤੇ ਮਾਲਕ ਦਾ ਉਪਰਾਲਾ ਹੈਗਾ।
ਠੀਕ ਹੈ ਜੀ।
ਮੈਂ ਕੌਣ ਆ ਕਿਸੇ ਨੂੰ ਦੇਣ ਵਾਲਾ, ਮੈਂ ਕੁਛ ਨਹੀਂ ਗਾ।
ਅੱਛਾ ਜੀ।
ਆਪਾਂ ਤਾਂ ਇੱਕ ਇਕੱਲੀ ਭਗਤੀ ਕਰਨੀ ਹੈ ਜੀ।
ਅੱਛਾ ਜੀ।
ਆਪਾਂ ਆਪਦੀ ਭਗਤੀ ਦੇ ਕਾਬਲ ਹੈਗੇ ਹੈਗੇ ਤੇ ਪਰ ਭਗਤੀ ਵੀ ਫੇਰ ਹੋਊਗੀ ਜੇ ਮੈਨੂੰ ਮਾਲਕ ਸਾਥ ਦੇਊਗਾ।
ਠੀਕ ਹੈ ਜੀ। ਬਾਬਾ ਜੀ, ਜਿਹੜਾ ਤੁਸੀਂ ਇਹ ਧੂੰਆਂ ਲਾ ਰਹੇ ਹੋ, ਇਹਦਾ ਕਿਵੇਂ ਦੱਸ ਸਕਦੇ ਹੋ ਕੀ ਕਾਰਨ ਹੁੰਦਾ? ਜਿਵੇਂ ਹਵਨ ਕਰਦੇ ਹੁੰਦੇ ਹੋ, ਕੀ ਕਰਦੇ ਹੁੰਦੇ ਹੋ?
ਹੋਮਣ ਵਾਲਾ ਪ੍ਰੋਗਰਾਮ ਹੁੰਦਾ ਜੀ।
ਅੱਛਾ ਜੀ, ਇਹ ਮੰਨ ਲਓ ਕੋਈ ਭਲੇ ਖਾਤਰ ਆ।
ਹਾਂ।
ਤੁਸੀਂ ਹੁਣ ਮੈਨੂੰ ਦੱਸ ਕੇ ਹਟੇ, ਤੁਸੀਂ ਆਹ ਹਵਨ ਕਣਕਾਂ ਲਈ ਕੀਤਾ, ਵਧੀਆ ਕਿ ਨਿਕਲਣ ਸਾਰਿਆਂ ਦੀਆਂ।
ਹਾਂਜੀ, ਆਪਾਂ ਤਾਂ ਕਰਨਾ ਤਾਂ ਭਲਾ ਉਹਨੇ ਆ।
ਹਾਂਜੀ।
ਮੈਂ ਤਾਂ ਕੌਣ ਕਰਨ ਵਾਲਾ। ਚੱਲ ਬਚਨ ਹੁੰਦੇ ਹੈਗੇ ਵੀ ਚੰਗੀ ਕਣਕ ਨਿਕਲੇ, ਚਾਹੇ ਕੋਈ ਆਪਣੀ ਸੇਵਾ ਕਰ ਦੂ ਧੂਣੇ ਦੀ।
ਅੱਛਾ ਜੀ। ਠੀਕ ਹੈ ਜੀ।
ਵੀ ਜੇ ਮਾੜੀ ਨਿਕਲ ਗਈ, ਫਿਰ ਅਗਲਾ ਪਹਿਲਾਂ ਹੀ ਰੋਣ ਲੱਗ ਜਾਂਦਾ ਹੈਗਾ।
ਅੱਛਾ ਜੀ।
ਜੇ ਹੁਣ ਚੰਗੀ ਅਗਲੇ ਦੀਆਂ ਬਖਾਰੀਆਂ ਭਰੀਆਂ ਹੋਣ।
ਹਾਂਜੀ।
ਤੇ ਫੁੱਲ ਕਣਕ ਮਿਲ ਜੇ ਚੰਗੀ, ਉਹਨਾਂ ਦੇ ਬੱਚੇ ਪਲਣਗੇ, ਚੰਗੀ ਜਾਇਦਾਦ, ਚੰਗਾ ਪੈਸਾ ਬਣਨਾ ਉਹਨਾਂ ਨੂੰ। ਇਹ ਚੀਜ਼ ਹੈ ਜੀ।
ਠੀਕ ਹੈ ਜੀ।
ਇਹਦੇ ਵਿੱਚ ਅੰਤ ਭਲੇ ਦਾ ਭਲਾ।
ਠੀਕ ਹੈ ਜੀ।
ਜੇ ਆਪਣੇ ਪੈਲੀ ਹੋਊਗੀ, ਫਿਰ ਹੀ ਆਪਣੇ ਬੱਚੇ ਖਾਣਗੇ।
ਹਾਂਜੀ, ਹਾਂਜੀ।
ਤੇ ਗਾਹਾਂ ਆਪਣੀ ਕਬੀਲਦਾਰੀ ਵਧੀਆ ਚੱਲੂਗੀ। ਆਪਾਂ ਕਹਿ ਦਿੰਦੇ ਵੀ ਸਾਧੂ ਸੰਤ ਕੋਲੇ ਵਗ ਜਾ।
ਹਾਂਜੀ।
ਆਪਾਂ ਤਾਂ ਇੱਕ ਭਗਤੀ ਕਰਨੀ ਹੈ ਦੁਨੀਆਦਾਰੀ ਦੀ ਖਾਤਰ।
ਠੀਕ ਹੈ ਜੀ।
ਮਹਾਰਾਜ ਦੇ ਨਾਲ ਲਿਵ ਜੋੜੀ ਹੋਈ ਆਪਣੀ।
ਠੀਕ ਹੈ ਜੀ।
ਵੀ ਮਹਾਰਾਜ ਮੇਰੇ ਸਿਰ ਤੇ ਹੱਥ ਰੱਖੀਂ ਤੇ ਦੁਨੀਆਦਾਰੀ ਵਧੀਆ ਹੌਸਲੇ ਨਾਲ ਪਲ ਜਾਵੇ, ਚੰਗੇ ਵਧੀਆ ਬੱਚੇ ਪਲਣ, ਚੰਗੇ ਇਹਨਾਂ ਦੇ ਪੈਲੀ ਹੋਵੇ। ਆਪਾਂ ਤਾਂ ਇਹ ਕੰਮ ਦੀ ਖਾਤਰ ਬੈਠੇ ਹਾਂ।
ਠੀਕ ਬਾਬਾ ਜੀ, ਕੁਝ ਬੱਚੇ ਮੈਨੂੰ ਪੁੱਛ ਰਹੇ ਸੀ, ਤੁਸੀਂ ਜਿਵੇਂ ਮੰਗਲਵਾਰ ਨੂੰ ਤੁਸੀਂ ਆਪਦੀ ਉਹ ਲਾਉਣੇ ਹੁੰਦੇ ਹੋ ਗੱਦੀ, ਤੇ ਹੁਣ ਬੱਚਿਆਂ ਦੇ ਪੇਪਰ ਦੇ ਕੇ ਹਟੇ ਆ, ਬੱਚੇ ਬਹੁਤ ਘਬਰਾ ਰਹੇ ਆ, ਕਹਿੰਦੇ ਅਸੀਂ ਪੇਪਰਾਂ 'ਚ ਪਾਸ ਹੋ ਜਾਂਗੇ।
ਹਾਂ,
ਉਹ ਕੀ ਕਰਨ, ਤੁਹਾਡੇ ਕੋਲੇ ਆਉਣ? ਕੀ ਸੇਵਾ ਲਾਉਣਾ ਚਾਹੁੰਦੇ ਹੋ ਉਹਨਾਂ ਦੀ, ਪਾਸ ਹੋ ਜਾਣਾ ਉਹ?
ਸੇਵਾ ਤਾਂ ਇਹੀ ਹੈ ਜੀ। ਕਿਹੜਾ ਮੰਗਲਵਾਰ ਹੈਗਾ? ਤੁਸੀਂ ਮੰਗਲਵਾਰ ਬਾਰੇ ਪੁੱਛਿਆ ਹੈਗਾ।
ਹਾਂਜੀ ਹਾਂਜੀ ਹਾਂਜੀ।
ਮੰਗਲਵਾਰ ਨੂੰ ਹਨੂਮਾਨ ਦੀ ਮੰਨੀ ਲਾਇਓ ਜੀ।
ਠੀਕ ਹੈ ਜੀ।
ਮੰਨੀ ਲਾ ਕੇ ਬਾਬੇ ਹਨੂਮਾਨ ਦੀ ਧੂਪ ਛਿੱਟਾ ਕਰ ਦੇਣਾ,
ਠੀਕ ਹੈ ਜੀ।
ਕੰਮ ਸੁੱਧ ਹੋ ਜਾਣਗੇ ਸਾਰੇ।
ਤੇ ਬਾਬਾ ਜੀ ਬਸ ਹੁਣ।
ਹਾਂਜੀ, ਜੇ ਸਾਡੀ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਰ ਦਿਓ।